ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਣਕ ਦੇ ਬੀਜ ਬਾਰੇ ਤੁਹਾਨੂੰ ਦੱਸਣਾ ਹੈ ਜੀ। ਡੀ ਵੀ ਡਬਲਯੂ ਤਿੰਨ ਸੌ ਸਤਾਈ ਸੇਲ ਲਈ ਆ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ, ਕਣਕ ਦਾ ਬੀਜ ਹੈਗਾ ਵੀਰ ਕੋਲੇ ਵਿਕਾਊ, ਡੀ ਵੀ ਡਬਲਯੂ ਤਿੰਨ ਸੌ ਸਤਾਈ ਵੈਰਾਈਟੀ ਦਾ ਨਾਮ ਹੈ। ਤੇ ਜਿਹੜੇ ਵੀਰਾਂ ਨੇ ਪਿਛਲੇ ਸਾਲ ਵੀ ਇਹਨਾਂ ਵੀਰ ਤੋਂ ਜੋ ਕਣਕ ਦਾ ਬੀਜ ਲਿਆ ਸੀਗਾ, ਉਹਨਾਂ ਦੇ ਖੇਤਾਂ ਦੇ ਵਿੱਚ ਵੀ ਕਣਕ ਦਾ ਜਿਹੜਾ ਝਾੜ ਰਿਹਾ ਉਹ ਅਠਾਈ ਤੋਂ ਤੀਹ ਕੁਇੰਟਲ ਰਿਹਾ ਜੀ ਐਵਰੇਜ ਝਾੜ। ਤਾਂ ਇਸ ਵੀਰ ਕੋਲੇ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਤੁਹਾਨੂੰ ਏਰੀਆ ਵੀ ਦੱਸਾਂਗੇ ਵੀਡੀਓ ਦੇ ਵਿੱਚ ਅੱਗੇ। ਡੀ ਵੀ ਡਬਲਯੂ ਤਿੰਨ ਸੌ ਸਤਾਈ ਕਣਕ ਦਾ ਬੀਜ ਹੈ ਜਿਹੜਾ ਉਹ ਵਿਕਾਊ ਹੈ ਜੀ। ਬਵੰਜਾ ਰੁਪਏ ਕਿੱਲੋ ਬੀਜ ਦਾ ਰੇਟ ਹੈਗਾ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ ਦਿੱਤੇ ਗਏ ਨੰਬਰਾਂ ਤੇ। ਸਕਰੀਨ ਤੇ ਵੀਰ ਦਾ ਨੰਬਰ ਸ਼ੋਅ ਹੋ ਰਿਹਾ ਅਠਾਸੀ ਤਿੰਨ ਸੌ ਸਤੱਤਰ ਸਤਵੰਜਾ ਚਾਰ ਸੌ ਚੌਂਤੀ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਵੀਰ ਤੋਂ ਜਿਹੜਾ ਕਣਕ ਦਾ ਬੀਜ ਆ ਉਹ ਖਰੀਦ ਸਕਦੇ ਹੋ ਡੀ ਵੀ ਡਬਲਯੂ ਤਿੰਨ ਸੌ ਸਤਾਈ ਦਾ। ਜੇ ਆਪਾਂ ਪਿੰਡ ਦੀ ਗੱਲ ਕਰੀਏ, ਵੀਰ ਦਾ ਪਿੰਡ ਹੈਗਾ ਜੀ ਭਾਈ ਲੱਧੂ ਵੀਰ ਦਾ ਪਿੰਡ ਹੈ, ਤਹਿਸੀਲ ਹੈਗੀ ਹੈ ਜੀ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਫੋਨ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਵੀਰਾਂ ਨਾਲ ਗੱਲਬਾਤ ਕਰਕੇ ਕਣਕ ਦਾ ਬੀਜ ਆ ਜਿਹੜਾ ਉਹ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬੀਜ ਦੀ ਪੂਰੀ ਗਰੰਟੀ ਹੋਊ ਜੀ, ਬੀਜ ਸਾਰਾ ਓਰੀਜਨਲ ਬੀਜ ਹੋਊਗਾ ਤੇ ਪੂਰਾ ਵਧੀਆ ਝਾੜ ਆਉਂਦਾ ਹੈਗਾ। ਜਿਹੜੇ ਵੀਰਾਂ ਨੇ ਪਿਛਲੇ ਸਾਲ ਵੀ ਇਹਨਾਂ ਵੀਰਾਂ ਤੋਂ ਲੈ ਕੇ ਕਣਕ ਦਾ ਬੀਜ ਬੀਜਿਆ ਸੀਗਾ ਤੇ ਉਹਨਾਂ ਵੀਰਾਂ ਦੇ ਵੀ ਝਾੜ ਇਹੀ ਰਿਹਾ ਹੈਗਾ, ਅਠਾਈ ਤੋਂ ਤੀਹ ਕੁਇੰਟਲ, ਅਠਾਈ ਤੋਂ ਤੀਹ ਕੁਇੰਟਲ ਐਵਰੇਜ ਝਾੜ ਰਿਹਾ ਜੀ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਵੀਰ ਦਾ, ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ।